ਕੱਲ੍ਹ ਸਾਡੇ ਮਾਮਲਾ ਧਿਆਨ 'ਚ ਆਇਆ ਸੀਗਾ, ਬਹੱਤਰ ਸਾਲ ਦੇ ਬਜ਼ੁਰਗ, ਅ, ਉਹਨੂੰ ਉਹਨਾਂ ਨੇ ਸਾਨੂੰ ਰਿਪੋਰਟ ਕੀਤੀ ਸੀ ਵੀ ਮੇਰੇ ਮੈਨੂੰ L P ਜੀ ਕੰਪਨੀ ਵੱਲੋਂ ਕੰਟੈਕਟ ਗੂਗਲ ਤੋਂ ਹੋਇਆ ਸੀਗਾ। ਗੂਗਲ ਤੋਂ ਉਹਨਾਂ ਨੇ ਕੰਟੈਕਟ ਕੀਤਾ ਅਤੇ ਉਹਨਾਂ ਨਾਲ ਜਦੋਂ ਮੈਂ ਸਰਵਿਸ ਲੈਣ ਦੇ ਲਈ ਅਤੇ ਉਹਨਾਂ ਨੇ ਮੈਨੂੰ ਵੀਹ ਰੁਪਏ ਪਾਉਣ ਲਈ ਕਿਹਾ ਸੀਗਾ ਅਤੇ ਮੈਂ ਰਿਸਪੋਂਡ ਕਰ ਦਿੱਤਾ ਅਤੇ ਇਸੇ ਲੜੀ ਦੇ ਵਿੱਚ ਉਹਨਾਂ ਕੋਲੋਂ ਅ, ਉਹਨਾਂ ਦੇ ਖਾਤੇ ਦੇ ਵਿੱਚੋਂ ਜਿਹੜੇ ਪੈਸੇ ਉਹ ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਲਗਭਗ ਬਾਈ ਟ੍ਰਾਂਜੈਕਸ਼ਨਸ ਜਿਹੜੀਆਂ ਹੋ ਗਈਆਂ। ਅਤੇ ਇਸ ਸੰਬੰਧੀ ਜਦੋਂ ਉਹਨਾਂ ਨੇ ਸਾਨੂੰ ਇਮੀਡੀਏਟ ਰਿਪੋਰਟ ਕੀਤਾ, ਅਸੀਂ ਉਹਨਾਂ ਦੀ ਹੈਲਪ ਲਈ ਅ, ਆਪਣੀ ਜਿਹੜੀ ਹੈ ਉਹ ਕੰਪਲੇਂਟ ਜਿਹੜੀ ਦਰਜ ਕਰਵਾ ਦਿੱਤੀ ਹੈ ਅਤੇ ਐਫ ਆਈ ਆਰ we register ਹੋ ਚੁੱਕੀ ਹੈ ਅਤੇ ਅਸੀਂ ਜਿਹੜੇ ਵੀ ਨਾਲ ਮਾਲੂਮ ਵਿਅਕਤੀ ਹੈ, ਉਹਨਾਂ ਦੇ ਬੈਂਕ ਅਕਾਊਂਟਸ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਗਈ ਹੈ। ਦੇਖੋ, ਪਹਿਲਾਂ ਵਾਂਗ ਮੈਂ ਅ, ਹਮੇਸ਼ਾ ਦੀ ਤਰ੍ਹਾਂ ਹੀ ਜਿਹੜੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਆਮ ਪਬਲਿਕ ਨੂੰ ਅਪੀਲ ਕਰਦੇ ਰਹਿੰਦੇ ਹਾਂ ਵੀ ਕਿਸੇ ਵੀ ਅਨਨੋਨ ਬੰਦੇ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਅਲਿਓਰ ਕਰਕੇ ਤੁਹਾਨੂੰ ਰਿਸਪੋਂਡ ਕਰਨ ਲਈ ਕੋਈ ਪੰਜ ਰੁਪਏ, ਦਸ ਰੁਪਏ ਪੇ ਕਰਕੇ ਕੋਈ ਬੈਨੀਫਿਟ ਲੈਣ ਲਈ ਕਵੇ ਤੇ ਕਦੇ ਵੀ ਰਿਸਪੋਂਡ ਨਾ ਕਰੋ। ਅਤੇ ਦੂਸਰੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈਗੀ ਹੈ, ਮੈਂ ਆਮ ਤੌਰ ਦੇ ਉੱਤੇ ਜਿਹੜਾ ਮੇਰਾ ਇੱਕ ਇੱਕ ਨਿੱਜੀ ਮੇਰਾ ਇੱਕ ਸੁਝਾਅ ਹੈ ਆਮ ਪਬਲਿਕ ਨੂੰ ਵੀ ਜਿਹੜਾ ਤੁਹਾਡਾ ਕਮਿਊਨੀਕੇਸ਼ਨ ਲਈ ਜਾਂ ਜਿਹੜਾ ਤੁਸੀਂ ਅ, ਆਪ ਆਪਸੀ ਅ, ਰਿਸ਼ਤੇਦਾਰਾਂ, ਦੋਸਤਾਂ ਨਾਲ ਜਾਂ ਹੋਰ ਵਾਰਤਾ ਲਈ ਗੱਲਬਾਤ ਕਰਨ ਲਈ ਜਿਹੜੇ ਫੋਨ ਦੀ ਵਰਤੋਂ ਕਰਦੇ ਹੋ, ਉਹਨੂੰ ਬੈਂਕ ਦੇ ਨਾਲ ਕੰਟੈ ਕੰਟੈਕਟ ਜਿਹੜਾ ਕਨੈਕਟ ਨਾ ਕਰੋ। ਉਹਦੀ ਉਹਨੂੰ ਜਿਹੜਾ ਇੱਕ ਸੈਪਰੇਟ ਨੰਬਰ ਰੱਖੋ ਜਿਹਦੇ ਤੋਂ ਤੁਸੀਂ ਆਪਣੀਆਂ ਫਾਈਨੈਂਸ਼ੀਅਲ ਸਰਵਿਸਿਜ਼ ਲੈ ਸਕਦੇ ਹੋ।